ਲਓ ਵੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਕਰਤੀ ਸ਼ੁਰੂਆਤ ਆਪਾਂ ਸੰਦੇ ਧੋਣ ਦੀ। ਸਭ ਤੋਂ ਪਹਿਲਾ ਨੰਬਰ ਲਾਇਆ ਆਪਾਂ ਤਵੀਆਂ ਦਾ। ਤੁਸੀਂ ਦੇਖ ਹੀ ਸਕਦੇ ਹੋ ਹੁਣ ਕਿੰਨੀਆਂ ਕੁ ਲਿਬੜੀਆਂ, ਤੇ ਬਾਅਦ ਚ ਤੁਹਾਨੂੰ ਦਿਖਾਵਾਂਗੇ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਜੁੜੇ ਰਹੋ ਬਲੌਗ ਦੇ ਨਾਲ। ਲਓ ਵੀ ਦੋਸਤੋ, ਤਵੀਆਂ ਦਿੱਤੀਆਂ ਆਪਾਂ ਧੋ, ਤੇ ਹੁਣ ਲਿਆਉਣੇ ਆਪਾਂ ਕੋਈ ਹੋਰ ਸੰਦਾ ਧੋਣ ਵਾਸਤੇ। ਕਰੋ ਚੈੱਕ। ਲਓ ਵੀ ਦੋਸਤੋ, ਜਿਹੜੇ ਰੂਟਾਵੇਟਰ ਨਾਲ ਆਪਾਂ ਕੱਦੂ ਕੀਤਾ ਸੀਗਾ, ਉਹਦੀ ਧੋਆ ਧਵਾਈ ਦੀ ਵਾਰੀ ਆ ਚੁੱਕੀ ਆ ਤੇ ਧੋਣੇ ਆ, ਨਾਲ ਟਰੈਕਟਰ ਵੀ ਧੋਵਾਂਗੇ। ਦਿਖਾਉਣੇ ਆ ਫਿਰ ਤੁਹਾਨੂੰ ਧੋ ਕੇ। ਲਓ ਵੀ ਦੋਸਤੋ, ਕਹਿੰਦੇ ਗੰਨ ਗਰਦਾਂ ਹੀ ਪੱਟਦੀ ਤੁਰਿਆ ਆਉਂਦੀ ਆ। ਕਰੋ ਚੈੱਕ। ਲਓ ਵੀ ਦੋਸਤੋ, ਹੁਣ ਤੁਹਾਨੂੰ ਮਿਲਦੇ ਹਾਂ ਅਗਲੇ ਦਿਨ ਵਿੱਚ, ਤੇ ਜੁੜੇ ਰਹੋ ਬਲੌਗ ਦੇ ਨਾਲ। ਤੇ ਸਵਾਗਤ ਹੈ ਦੋਸਤੋ ਤੁਹਾਡਾ ਅਗਲੇ ਦਿਨ ਵਿੱਚ। ਅੱਜ ਧੋਆ ਧੋਈ ਕਰਾਂਗੇ ਆਪਾਂ ਟਰੈਕਟਰਾਂ ਦੀ। ਲਓ ਵੀ ਦੋਸਤੋ, ਅੱਜ ਆਪਾਂ ਲਿਆਂਦਾ ਜੀਟਰ ਪੰਜਾਹ ਸੁਪਰ ਧੋਣ ਵਾਸਤੇ ਇੱਧਰ ਬਾਹਰ। ਚੱਲ ਰਹੀ ਹੈ ਜੀ ਧੋਆ ਧਵਾਈ। ਲਓ ਵੀ ਦੋਸਤੋ, ਧੋਆ ਧਵਾਈ ਦਾ ਕੰਮ ਆਪਣਾ ਚੱਲੀ ਜਾਂਦਾ। ਦਿਖਾਉਣੇ ਤੁਹਾਨੂੰ ਫਿਰ ਟਰੈਕਟਰ ਧੋ ਕੇ ਕੀ ਪਰਫਾਰਮੈਂਸ ਬਣਦੀ ਹੈ ਟਰੈਕਟਰ ਦੀ। ਲਓ ਵੀ ਦੋਸਤੋ, ਟਰੈਕਟਰ ਧੋਤਾ ਗਿਆ ਆਪਣਾ ਤੇ ਲੈ ਕੇ ਚੱਲਦੇ ਹਾਂ ਘਰੇ ਹੁਣ ਇਹਨੂੰ।
ਤੇ ਲਿਆਉਣੇ ਹੁਣ ਆਪਾਂ ਫੋੜ। ਲਓ ਵੀ ਦੋਸਤੋ, ਜਿਹੜੇ ਫੋੜ ਨਾਲ ਆਪਾਂ ਕੀਤਾ ਸੀ ਕੱਦੂ, ਚੱਲ ਰਹੀ ਉਹਦੀ ਧੋਆ ਧਵਾਈ। ਗਾਰਾ ਗੱਪ ਬਹੁਤ ਇਹਦੇ ਤੇ ਕੱਢ ਦਾਂਗੇ ਸਾਰਾ ਆਪਾਂ। ਗੰਨ ਕਹਿੰਦੇ ਗਰਦਾਂ ਹੀ ਪੱਟਦੀ ਹੈ। ਲਓ ਵੀ ਦੋਸਤੋ, ਫੋਰ ਟਰੈਕਟਰ ਆਪਣਾ ਧੋਤਾ ਗਿਆ ਤੇ ਕਰਦੇ ਆ ਬਲੌਗ the and. ਮਿਲਾਂਗੇ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ। ਕਰ ਦਿਓ ਬਲੌਗ ਨੂੰ ਦੱਬ ਕੇ ਸ਼ੇਅਰ ਜੀ।